ਆ ਵੇਖੀ ਬੂਟੇ ਜੂੰ ਤਾਂ ਵਧੀਆ ਚੱਲ ਪਏ ਆ।
ਭਾਬੀ।
ਹਾਏ ਨੀ ਅਰਪਣ, ਡਰਾ ਹੀ ਦਿੱਤਾ ਮੈਨੂੰ, ਮੇਰੇ ਭਾਵੇਂ ਹੌਲ ਪੈ ਜਾਂਦਾ ਹੈ।
ਲੈ ਭਾਬੀ, ਮੇਰੇ ਹੁੰਦੇ ਆਈ ਤੈਨੂੰ ਕੀ ਹੋਊਗਾ?
ਹੋਰ ਸੁਣਾ?
ਵਧੀਆ ਵਧੀਆ, ਤੁਸੀਂ ਦੱਸੋ ਮੰਮੀ ਕਿੱਥੇ ਆ?
ਵਧੀਆ ਵਧੀਆ, ਮੰਮੀ ਤਾਂ ਇੱਧਰ ਗਵਾਂਢੀਆਂ ਦੇ ਘਰੇ ਗਈ ਵੀ ਆ। ਤੂੰ ਕਿਵੇਂ ਬਿਨਾਂ ਦੱਸੇ ਗੇੜਾ ਮਾਰ ਲਿਆ?
ਉਵੇਂ ਬਸ ਅੱਜ ਫਿਰ ਛੁੱਟੀਆਂ ਮਿਲ ਗਈਆਂ ਅਚਾਨਕ ਹੀ, ਤਾਂ ਹੀ ਆ ਗਈ ਮੈਂ।
ਚੱਲ ਵਧੀਆ, ਆ ਜਾ ਅੰਦਰ। ਮੈਂ ਤਾਂ ਨਾ ਬੂਟੇ 'ਚ ਦੇਖੀ ਜਾਂਦੀ ਸੀ, ਇੱਕ ਤਾਂ ਨਾ ਕੁੱਤਾ ਤੋੜ ਦਿੰਦਾ ਏ, ਤੇ ਮੈਂ ਕਿਹਾ ਵਧੀਆ ਹੋਈ ਜਾਂਦੇ, ਚੱਲ ਠੰਡਾ ਜਿਹਾ ਮੌਸਮ, ਮੀਂਹ ਮੂੰਹ 'ਚ ਪਈ ਜਾਂਦੇ ਆ ਉਹਨਾਂ ਦੇ ਨਾਲ।
ਹੋ ਅੱਛਾ ਅੱਛਾ ਅੱਛਾ। ਹੂੰ ਗਰਮੀ ਬਾਹਲੀ ਹੋਈ ਪਈ ਆ।
ਆ ਜਾ ਅੰਦਰ। ਹੋਰ ਆ ਜਾ। ਹੋਰ ਅਰਪਣ, ਤੂੰ ਕਿਵੇਂ ਅੱਜ ਗੇੜਾ ਮਾਰ ਲਿਆ?
ਉਹ ਭਾਬੀ ਫਿਰ ਸਾਡੇ ਨਾ ਪੇਪਰ ਆ, ਤਾਂ ਕਰਕੇ ਉਹਨਾਂ ਨੇ ਚਾਰ ਕੁ ਛੁੱਟੀਆਂ ਕਰਤੀਆਂ ਪਹਿਲਾਂ।
ਅੱਛਾ ਅੱਛਾ, ਠੀਕ ਆ ਠੀਕ ਆ, ਸਹੀ ਗੱਲ ਆ।
ਭਾਬੀ ਗਰਮੀ ਬਾਹਲੀ ਏਸੀ ਛੱਡ ਦੇ।
ਹਾਂ ਹਾਂ, ਮੈਂ ਏਸੀ ਚਲਾ ਦਿੰਨੀ, ਕੋਈ ਗੱਲ ਨਹੀਂ। ਤੇ ਉਹ ਮੇਰੀ ਗੱਲ ਸੁਣ, ਤੇ ਤੂੰ ਇੱਥੇ ਬੈਠ, ਹੁਣ ਮੈਂ ਚਾਹ ਬਣਾ ਕੇ ਲਿਆਵਾਂ ਕਿ ਕੋਈ ਕੋਲਡ ਡਰਿੰਕ ਵਗੈਰਾ ਪੀਣਾ ਏ?
ਨਹੀਂ ਚੱਲ ਚਾਰ ਤਾਂ ਰਹਿੰਦੇ, ਗੱਲਾਂ ਮਾਰ।
ਲੈ ਅਰਪਣ ਆਈ ਬੈਠੀ ਆ।
ਲੈ ਮੰਮੀ ਵੀ ਆ ਗਈ।
ਮੰਮੀ ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ, ਹੋਰ ਕਿਵੇਂ, ਠੀਕ ਆ?
ਹਾਂਜੀ ਹਾਂਜੀ ਵਧੀਆ।
ਨਾ ਤੂੰ ਕਿਵੇਂ ਅਚਾਨਕ ਹੀ?
ਲੈ ਮੰਮੀ ਤੂੰ ਬੜਾ ਹੈਰਾਨ ਹੋਈ, ਭਾਬੀ ਤੇ ਨਾ ਹੈਰਾਨ, ਇਹ ਤਾਂ ਖੁਸ਼ ਹੋ ਗਈ ਆ।
ਨਹੀਂ ਖੁਸ਼ ਤਾਂ ਮੈਂ ਵੀ ਆ, ਮੈਂ ਤਾਂ ਉਹ ਪੁੱਛਦੀ ਆ ਵੀ ਕੋਈ ਫੋਨ ਨਹੀਂ ਫਾਨ ਨਹੀਂ, ਕੱਲ ਤਾਂ ਆਪਣੀ ਗੱਲ ਹੋਈ ਸੀ ਵੀ ਮੈਂ ਆਉਣਾ ਮੰਮੀ।
ਉਹ ਮੈਨੂੰ ਅਚਾਨਕ ਹੀ ਛੁੱਟੀਆਂ ਮਿਲ ਗਈਆਂ ਤਾਂ ਹੀ ਆ ਗਈ ਫਿਰ ਮੈਂ।
ਚੱਲ ਚੰਗਾ ਹੋ ਗਿਆ ਧੀਏ ਆ ਗਈ ਤਾਂ, ਉਹ ਤਾਂ ਆਉਣਾ ਹੀ ਸੀ, ਹੁਣ ਤੇਰਾ ਘਰ ਹੈ।
ਹੂੰ
ਹਾਂ ਤੇ ਹੋਰ ਚਾਹ ਚੂ ਪੀ ਲਈ?
ਸਹੀ ਗੱਲ ਆ। ਨਾ ਨਾ, ਪੀਣੀ ਆ ਹਜੇ ਤਾਂ ਮੰਮੀ।
ਨਾ ਨਾ ਹਜੇ ਤਾਂ ਮੈਂ ਹੁਣੇ ਆਈ ਆ।
ਜੇ ਜਸਮੀਤ ਚਾਹ ਕਰ ਲਿਆ ਫਿਰ
ਚੱਲ ਮੈਂ ਚਾਹ ਬਣਾ ਕੇ ਲਿਆਉਂਦੀ
ਇੱਕ
ਭੁੱਖ ਲੱਗੀ ਹੋਵੇ।
ਆ।
ਮਿੰਟ ਭਾਬੀ, ਚਾਹ ਤਾਂ ਕਰ ਲਈ, ਤੇਰੀ ਚੁੰਨੀ ਬੜੀ ਸੋਹਣੀ ਹੈ, ਕਲਰ ਕਿਹੜਾ, ਮਹਿਰੂਨ ਆ ਕਿ ਰੈੱਡ ਆ?
ਇਹ ਮਹਿਰੂਨ ਜਿਹਾ ਈ ਅਰਪਣ, ਤੇ ਇਹ ਪਤਾ ਕੀ ਹੈ, ਮੈਂ ਪਿਛਲੀ ਵਾਰ ਲੈ ਕੇ ਆਈ ਸੀ, ਛੁੱਟੀਆਂ 'ਚ ਨਹੀਂ ਗਈ ਸੀ ਉਦੋਂ, ਮੈਨੂੰ ਮੰਮੀ ਨੇ ਲੈ ਕੇ ਦਿੱਤੀ ਸੀ ਚੀਦੇ ਵਾਲੀ ਨੇ। ਤੇ ਹਾਂ, ਫਿਰ ਹੁਣ ਮੈਂ ਘਰੇ ਲੈ ਲਈ, ਮੈਂ ਕਿਹਾ ਸੋਹਣੀ ਲੱਗਦੀ ਹੈ ਡਾਰਕ ਜੀ, ਮੈਨੂੰ ਬਹੁਤ ਪਸੰਦ ਸੀਗੀ।
ਅੱਛਾ। ਹਾਂ ਬਹੁਤ ਸੋਹਣੀ ਆ।
ਮੈਂ
ਚੱਲ ਭਾਬੀ ਭਾਵੇਂ ਤੂੰ ਪੇਕਿਆਂ ਤੋਂ ਲੈਤੀ ਆ ਭਾਵੇਂ ਇੱਥੋਂ ਲੈਤੀ ਆ, ਮੇਰੀ ਤਾਂ ਅੱਖ ਆ, ਹੁਣ ਮੈਂ ਤਾਂ ਲੈ ਕੇ ਜਾਊਂਗੀ ਇਹਨੂੰ, ਬਹੁਤ ਸੋਹਣੀ ਆ, ਮੇਰੀ ਸਹੇਲੀ ਕੋਲ ਵੀ ਇਹ ਜੀ
ਕੋਈ ਨਹੀਂ ਅਰਪਣ,
ਨਹੀਂ ਪੁੱਤ ਇਉਂ ਨਹੀਂ ਕਹੀਦਾ ਹੁੰਦਾ, ਤੈਨੂੰ ਹੋਰ ਲੈ ਦਿਆਂਗੇ ਚੁੰਨੀ।
ਆ।
ਕੋਈ ਨਹੀਂ ਮੰਮੀ, ਫੇਰ ਕੀ ਜੇ ਅਰਪਣ ਨੂੰ ਪਸੰਦ ਹੈ ਤਾਂ। ਤੂੰ ਇੱਕ ਮਿੰਟ ਹੀ ਰੁਕ ਜਾ। ਆ ਲੈ ਅਰਪਣ, ਜੇ ਤੈਨੂੰ ਚੁੰਨੀ ਪਸੰਦ ਹੈ ਨਾ, ਤੂੰ ਰੱਖ ਲੈ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਹੋਰ ਹੈਗਾ, ਮੈਂ ਤਾਂ ਉਹ ਲੈ ਲੂੰਗੀ।
ਹਾਂ ਹਾਂ ਭਾਬੀ, ਮੇਰੇ ਸੂਟ ਨਾਲ ਮੈਚ ਕਰਦੀ ਸੀ ਨਾ, ਤਾਂ ਹੀ ਲੈ ਲਈ ਮੈਂ।
ਕੋਈ ਗੱਲ ਨਹੀਂ, ਤੇ ਤੂੰ ਬਹਿ ਜਾ, ਹੁਣ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਠੀਕ ਹੈ?
ਹਾਂ ਹਾਂ ਠੀਕ ਹੈ।
ਨਾ ਮੇਰੀ ਗੱਲ ਸੁਣ ਅਰਪਣ, ਆਈ ਨਹੀਂ ਪੁੱਤ ਚੀਜ਼ ਮੰਗੀ ਦੀ ਹੁੰਦੀ, ਆਈ ਥੋੜੀ ਨਾ ਨੀਤ ਸਿੱਟੀ ਦੀ ਹੁੰਦੀ ਉਹ ਹਰੇਕ ਦੀ ਚੀਜ਼ ਤੇ ਹੈ। ਭਾਬੀ ਫੇਰ ਕਿਉਂ ਨਹੀਂ ਪੁੱਤ, ਉਹ ਕਿੰਨੇ ਚਾਅ ਨਾਲ ਆਪਦੇ ਪੇਕਿਆਂ ਤੋਂ ਚੀਜ਼ ਲੈ ਕੇ ਆਈ ਸੀ ਤੇ ਤੂੰ ਦਵਾ ਦਵਾ ਹੀ ਉਹਦੀ ਚੀਜ਼ ਖੋਲੀ ਉਹ ਤੋਂ।
ਫੇਰ ਕੀ ਆ ਮੰਮੀ?
ਇਉਂ ਨਹੀਂ ਕਰਦੀ ਹੁੰਦੀ। ਇਹ ਚੁੰਨੀ ਹੈ ਨਾ, ਇਹਦੇ ਨਾਲ ਦੀ ਚੁੰਨੀ ਤੈਨੂੰ ਮੈਂ ਇੱਥੋਂ ਲਿਆ ਦਿੰਦੀ ਦੁਕਾਨ ਤੋਂ।
ਤੁਸੀਂ ਚੁੱਪ ਕਰੋ ਮੰਮੀ, ਇੱਕ ਮਿੰਟ ਰੁਕੋ। ਜਦੋਂ ਭਾਬੀ ਚੁੰਨੀ ਕੱਢਦੀ ਸੀ ਨਾ ਅਲਮਾਰੀ ਚੋਂ, ਮੈਂ ਦੇਖਿਆ ਇੰਨਾ ਸੋਹਣਾ ਸੂਟ ਪਿਆ ਸੀ ਤੇ ਮੈਂ ਉਹ ਲੈ ਕੇ ਆਉਣੀ ਆ।
ਅਰਪਣ ਗੱਲ ਸੁਣ
ਇੱਕ ਮਿੰਟ ਰੁਕੋ ਮੰਮੀ।
ਅਰਪਣ, ਨਹੀਂ ਪੁੱਤ, ਇਹ ਤੇਰੀ ਬਹੁਤ ਗੰਦੀ ਆਦਤ ਆ, ਇਹ ਰੱਖ ਵਿੱਚ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਕੁਛ ਨਹੀਂ ਹੁੰਦਾ ਮੰਮੀ,
ਆ ਇੱਧਰ ਬੈਠ ਇੱਥੇ, ਮੇਰੀ ਗੱਲ ਸੁਣ ਪੁੱਤ, ਜੇ ਤੈਨੂੰ ਹੁਣ ਕਿਤੇ ਜਸਮੀਤ ਨੇ ਤੇ ਅਲਮਾਰੀ ਖੋਲਦੀ ਦੇਖ ਲੈਂਦੀ ਤਾਂ ਕਿੰਨਾ ਬੁਰਾ ਲੱਗਦਾ ਸੀਗਾ ਇਹ। ਕਿਸੇ ਦੀ ਐਵੇਂ ਨਹੀਂ ਪੁੱਤ ਤੇਰੀ, ਨਹੀਂ ਭਾਬੀ ਤੇਰੀ ਹੈਗੀ ਆ, ਪਰ ਇਹਦਾ ਮਤਲਬ ਜੇ ਉਹ ਬੋਲਦੀ ਨਹੀਂ, ਕਿਸੇ ਦੀ ਚੀਜ਼ ਨਹੀਂ ਅਲਮਾਰੀ ਨਹੀਂ ਖੋਲੀ ਦੀ ਹੁੰਦੀ ਉਹਦੇ ਮਗਰੋਂ।
ਤੁਸੀਂ ਐਵੇਂ ਕਹੀ ਜਾਂਦੇ ਮੰਮੀ, ਭਾਬੀ ਨਹੀਂ ਕਰਦੀ ਐਵੇਂ।
ਠੀਕ ਆ ਨਾ?
ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦੀ ਭਾਬੀ ਤਾਂ ਬਹੁਤ ਚੰਗੀ, ਅੱਗੇ ਮੈਨੂੰ ਚੁੰਨੀ ਵੀ ਤਾਂ ਦੇ ਹੀ ਦਿੱਤੀ ਆ ਉਹਨੇ।
ਨਹੀਂ ਪੁੱਤ, ਇਉਂ ਨਹੀਂ ਚੱਲਦਾ ਹੁੰਦਾ ਕੰਮ, ਇਉਂ ਨਹੀਂ ਕਰੀਦਾ ਹੁੰਦਾ ਕਦੇ ਵਾਸਤੇ ਵੀ। ਉਹਦੀ ਅਲਮਾਰੀ ਨਾ ਖੋਲੋ ਭਾਬੀ ਦੀ, ਬਸ ਤੈਨੂੰ ਮੈਂ ਅੱਜ ਦੱਸਦਾ।
ਅਰਪਣ, ਲੈ ਪਾਣੀ, ਫਿਰ ਮੇਰੀ ਚਾਹ ਧਰੀ ਹੋਈ ਹੈ ਤੇ ਮੈਂ ਤੈਨੂੰ ਚਾਹ ਲਿਆ ਦਿੰਦੀ ਹਾਂ, ਠੀਕ ਹੈ? ਤੇ ਮੰਮੀ, ਮੇਰੀ ਚਾਹ ਧਰੀ ਹੋਈ, ਮਾੜੇ ਤੁਸੀਂ ਉਹ ਕੱਪੜੇ ਤੇ ਲਾ ਕੇ, ਮੀਂਹ ਆਈ ਜਾਂਦਾ ਬਾਹਰ।
ਠੀਕ ਆ।
ਚੱਲ ਬੈਠ ਪੁੱਤ, ਮੈਂ ਕੱਪੜੇ ਲਾਹ ਲਿਆਵਾਂ, ਮੀਂਹ ਆਈ ਜਾਂਦਾ।
ਕੀ ਕਰਾਂ, ਸੂਟ ਤਾਂ ਮੈਂ ਲੈ ਕੇ ਰਹੂੰਗੀ, ਮੰਮੀ ਨੇ ਆਈ ਤਾਂ ਮੈਨੂੰ ਸੂਟ ਲੈ ਕੇ ਨਹੀਂ ਦੇਣਾ, ਕੁਛ ਤਾਂ ਕੁਛ ਕਰਨਾ ਹੀ ਪੈਣਾ। ਪਾਣੀ ਡੋਲ ਲੈਂਦੀ ਹਾਂ। ਹਾਏ ਭਾਬੀ, ਭਾਬੀ,
ਕੀ ਹੋਇਆ ਅਰਪਣ?
ਹਾਏ ਭਾਬੀ, ਮੇਰੇ ਸੂਟ ਤੇ ਪਾਣੀ ਡੁੱਲ ਗਿਆ, ਮੈਨੂੰ ਤਾਂ ਗਿੱਲਾ ਗਿੱਲਾ ਜਿਹਾ ਫੀਲ ਹੋਈ ਜਾਂਦਾ।
ਹਾਏ ਹਾਏ, ਆਈ ਕਿਵੇਂ ਡੁੱਲ ਗਈ ਅਰਪਣ?
ਹਾਏ ਪਤਾ ਨਹੀਂ ਗਲਾਸ ਟੇਢਾ ਹੋ ਗਿਆ, ਪਲੀਜ਼ ਮੈਨੂੰ ਸੂਟ ਦੇ ਦਿਓ, ਮੈਂ ਤਾਂ ਨਾਈਟ ਸੂਟ ਹੀ ਲੈ ਕੇ ਆਈ ਆ ਉੱਥੋਂ।
ਚੱਲ ਕੋਈ ਨਹੀਂ, ਮੈंने ਆਪੇ ਮੇਰੇ ਗੇਟ ਮਗਰ ਪਏ ਸੂਟ, ਮੈਂ ਤੈਨੂੰ ਦਿੰਨੀ ਹੈ, ਠੀਕ ਹੈ?
ਭਾਬੀ ਮੈਨੂੰ ਗੇਟ ਮਗਰ ਵਾਲੇ ਸੂਟ ਦੇਂਗੇ ਤੂੰ?
ਹਾਂ,
ਪੁਰਾਣੇ ਸੂਟ ਆ?
ਤੇ ਅਰਪਣ, ਤੂੰ ਘਰੇ ਹੀ ਪਾਉਣਾ ਏ?
ਮੈਂ ਤਾਂ ਪੁਰਾਣੇ ਸੂਟ ਪਾਉਂਦੀ ਨਹੀਂ ਭਾਬੀ, ਤੂੰ ਆਪਦੀ ਨਨਾਣ ਨਾਲ ਆਏਂ ਕਰੇਂਗੀ ਹੁਣ?
ਲੈ ਅਰਪਣ, ਤੂੰ ਤਾਂ ਗੁੱਸਾ ਹੀ ਕਰ ਗਈ। ਉਹ ਮੈਂ ਕਿਹਾ ਵੀ ਚੱਲ ਤੂੰ ਘਰੇ ਪਾਉਣੇ, ਮੈਂ ਤੈਨੂੰ ਉਹ ਦੇ ਦਿੰਨੀ ਹੈ ਸੂਟ।
ਨਾ ਨਾ ਭਾਬੀ, ਮੈਨੂੰ ਤਾਂ ਆਪਦੀ ਅਲਮਾਰੀ ਵਾਲੇ ਸੂਟ ਦੇ।
ਅਰਪਣ, ਮੇਰੀ ਅਲਮਾਰੀ 'ਚ ਤਾਂ ਆਉਣ ਜਾਣ ਵਾਲੇ ਸੂਟ ਪਏ ਨੇ।
ਭਾਬੀ ਨਹੀਂ ਦੇਣੇ ਤਾਂ ਨਾ ਸਿੱਧਾ ਜਵਾਬ ਦੇ ਦੇ, ਮੇਰੀ ਬੇਇੱਜ਼ਤੀ ਤਾਂ ਨਾ ਕਰ ਘਰੇ ਆਈ ਦੀ।
ਲੈ ਅਰਪਣ, ਤੂੰ ਤਾਂ ਗੁੱਸਾ ਹੀ ਕਰ ਗਈ। ਚੱਲ ਕੋਈ ਨਹੀਂ, ਮੈਂ ਤੈਨੂੰ ਦੇ ਦਿੰਨੀ ਹੈ, ਫਿਰ ਬਹਿ ਜਾ ਇੱਥੇ।
ਇੱਕ ਮਿੰਟ ਭਾਬੀ, ਮੈਂ ਖੁਦ ਸੂਟ ਲੈਣੀ ਆ, ਮੈਨੂੰ ਪਤਾ ਮੈਂ ਕਿਹੜਾ ਹੈ।
ਅਰਪਣ, ਮੈਂ ਦੇ ਦਿੰਨੀ ਆ।
ਨਹੀਂ ਭਾਬੀ, ਮੈਂ ਆਹ ਸੂਟ ਪਾਉਣੀ ਆ।
ਅਰਪਣ, ਇਹ ਤਾਂ ਮੇਰੇ ਇਹ ਤਾਂ ਮੈਂ ਹਜੇ ਇੱਕ ਵਾਰੀ ਵੀ ਨਹੀਂ ਪਾਇਆਗਾ।
ਤੇ ਫੇਰ ਕੀ ਆ ਭਾਬੀ ਜੇ ਮੈਂ ਪਾ ਲਿਆ ਤਾਂ?
ਅਰਪਣ, ਇਹੋ ਜੀ ਗੱਲ ਨਹੀਂ, ਇਹ ਮੈਂ ਵਿਆਹ ਜਾਣਾ ਸੀਗਾ ਚਾਰ ਤਰੀਕ ਨੂੰ, ਮੈਂ ਉਹਦੇ ਵਾਸਤੇ ਰੈਡੀ ਕਰਵਾਇਆ ਸੀਗਾ।
ਇੱਕ ਵਾਰ ਪਾਉਣ ਨਾਲ ਤਾਂ ਭਾਬੀ ਪੁਰਾਣਾ ਨਹੀਂ ਹੋਣ ਲੱਗਿਆ, ਮੈਂ ਤਾਂ ਇਹੀ ਪਾਉਣਾਗਾ, ਮੈਨੂੰ ਤਾਂ ਵਧੀਆ ਲੱਗਦਾ। ਭਾਬੀ ਤੂੰ ਮੈਨੂੰ ਦੱਸਿਆ ਨਹੀਂ ਤੇਰੇ ਕੋਲ ਇੰਨਾ ਸੋਹਣਾ ਪਰਸ, ਮੈਂ ਤਾਂ ਉਧਰਲੇ ਕਮਰੇ 'ਚ ਕਬੜ 'ਚ ਦੇਖਿਆ ਸੀਗਾ।
ਕੀ ਅਰਪਣ? ਇਹ ਮੈਨੂੰ ਹੁਣ ਭੇਜਿਆ ਅਰਪਣ, ਮੰਮੀ ਵਰਗਿਆਂ ਨੇ, ਸੋਹਣਾ ਹਨਾ?
ਹਾਂ।
ਹਾਂ, ਮੇਰੇ ਕੋਲ ਹੈ ਨਹੀਂ ਸੀਗਾ ਉਹ ਨਾ, ਪੁਰਾਣਾ ਜਿਹਾ ਹੋ ਗਿਆ ਸੀ, ਦੋ ਤਿੰਨ ਸਾਲ ਹੋ ਗਏ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਐ ਵਧੀਆ ਜਿਹਾ ਭੇਜ ਦਿਓ, ਉਹਨਾਂ ਨੇ ਹੁਣ ਭੇਜਿਆ ਏ।
ਅੱਛਾ, ਮੇਰੀਆਂ ਸਹੇਲੀਆਂ ਕੋਲ ਵੀ ਇਹੋ ਜਿਹਾ ਹੀ ਆ, ਉਹ ਵੀ ਮੇਰੇ ਕੋਲ ਪਾਡੀਆਂ ਮਾਰਦੀਆਂ ਸੀ ਵੀ ਸਾਡੇ ਕੋਲ ਬਾਹਰਲਾ।
ਅੱਛਾ ਅੱਛਾ।
ਮੈਂ ਤਾਂ ਆਪੇ ਲੈ ਜੂੰਗੀ, ਮੈਂ ਤਾਂ ਆਪ ਉਹਨਾਂ ਨੂੰ ਆਈਂ ਕਹਿ ਦੂੰਗੀ ਭਾਬੀ ਤੂੰ ਮੇਰਾ ਉਹ ਪਰਸ ਲੈ ਲੈ, ਨਾਲੇ ਉਹ ਬੁੜੀਆਂ ਜਿਹਿਆਂ ਵਾਲਾ ਹੈਗਾ ਗਾ।
ਅਰਪਣ, ਉਹ ਤਾਂ ਮੈਂ ਅੱਗੇ ਵੀ ਇਹ ਤੇਰੇ ਵਾਲਾ ਪਰਸ ਫੜਿਆ ਸੀ ਵੀ ਐਵੇਂ ਚ ਮੇਰੇ ਕੋਲ ਹੈ ਨਹੀਂ ਸੀ, ਤਾਂ ਕਰਕੇ ਫਿਰ ਮੈਂ ਇਹ ਮੰਗਵਾਇਆ ਹਨਾ।
ਨਹੀਂ ਕੁਛ ਨਹੀਂ ਹੁੰਦਾ, ਫਿਰ ਮੇਰੀ ਟੌਰ ਵੀ ਬਣੂਗੀ ਉਹਨਾਂ ਮੂਹਰੇ ਵੀ ਮੈਨੂੰ ਵੀ ਬਾਹਰੋਂ ਪਰਸ ਆਇਆਗਾ।
ਫਿਰ
ਭਾਬੀ ਤੂੰ ਉਹ ਰੱਖ ਲਈ ਬਸ।
ਤੈਨੂੰ ਮੈਂ ਹੋਰ ਮੰਗਵਾ ਦੂੰ, ਤੈਨੂੰ ਮੈਂ ਹੋਰ ਮੰਗਵਾ ਦੂੰਗੀ ਅਰਪਣ।
ਨਹੀਂ ਨਹੀਂ, ਮੈਂ ਤਾਂ ਇਸ ਵਾਰ ਹੀ ਲੈ ਕੇ ਜਾਊਂਗੀ, ਮੈਂ ਕਹੂੰਗੀ ਮੈਨੂੰ ਤਾਂ ਆਪ ਬਾਹਰੋਂ ਭੇਜਿਆਗਾ ਰਿਸ਼ਤੇਦਾਰਾਂ ਨੇ।
ਲੈ ਵੇਖੀ, ਇਹ ਵੀ ਕੋਈ ਗੱਲ ਹੋਈ ਹੈ? ਜਿਹੜੀ ਚੀਜ਼ ਪਸੰਦ ਆਉਂਦੀ ਆ, ਆਹ ਵੀ ਮੈਂ ਲੈ ਕੇ ਜਾਣੀ ਆ, ਆਹ ਵੀ ਮੈਂ ਲੈ ਕੇ ਜਾਣੀ ਹੈ, ਵੀ ਮੈਨੂੰ ਕੋਈ ਚੀਜ਼ ਪਸੰਦ ਹੀ ਨਹੀਂ ਗੀ। ਐਡਾ ਸੋਹਣਾ ਸੂਟ ਆ, ਵੇਖੀ ਮੈਂ ਚਾਰ ਤਰੀਕ ਨੂੰ ਵਿਆਹ ਤੇ ਜਾਣਾ ਹੈ, ਪਰਸ ਵੀ ਉੱਥੇ ਲੈ ਕੇ ਜਾਣਾ ਸੀ, ਉਹ ਵੀ ਲੈ ਕੇ ਜਾ ਵੜੂਗੀ ਉਹ ਵੀ। ਮੈਂ ਉਹੇ ਜਿਹੀ ਦੀ ਉਹੇ ਜਿਹੀ। ਫਿਰ ਘਰ ਦੇ ਵਾਲੇ ਕਹਿੰਦੇ ਵੀ ਇਹ ਦੂਰੇ ਦੂਰੇ ਖਰਚੇ ਕਰਦੀ ਐ, ਨਹੀਂ ਪਤਾ ਵੀ ਇਹੀ ਚੱਕ ਕੇ ਲੈ ਜਾਂਦੀ ਆ। ਇਹ ਗੱਲ ਗਲਤ ਹੈ ਇਹਦੀ, ਐ ਨਹੀਂ ਕਰਨਾ ਚਾਹੀਦਾ ਅਰਪਣ ਨੂੰ।
ਹੈਂ, ਮੇਰੀਆਂ ਚੱਪਲਾਂ ਕਿੱਧਰ ਗਈਆਂ?
ਮੰਮੀ, ਮੇਰੀਆਂ ਚੱਪਲਾਂ
ਤੇ ਚੱਪਲਾਂ ਉੱਥੇ ਹੀ ਹੋਣਗੀਆਂ ਜਿੱਥੇ ਸੁੱਤੀ ਪਈ ਸੀ।
ਨਾ ਹੈ ਨਹੀਂ ਉੱਥੇ ਤਾਂ।
ਕੀ ਹੋ ਗਿਆ? ਕੀ ਹੋ ਗਿਆ ਅਰਪਣ?
ਚੱਪਲਾਂ ਆ ਰਹੀ ਆ, ਮੇਰੀਆਂ ਚੱਪਲਾਂ ਹੈ ਨਹੀਂ।
ਚੱਪਲਾਂ ਤਾਂ ਆਵੇ ਮੈਂ ਪਾ ਲਈਆਂ ਅਰਪਣ ਦੀ ਮੰਮੀ।
ਹੈ
ਅੱਛਾ,
ਹਾਂ
ਭਾਬੀ, ਕੀ ਤੋਂ ਪੁੱਛ ਕੇ ਪਾਈਆਂ ਮੇਰੀਆਂ ਚੱਪਲਾਂ?
ਲੈ ਅਰਪਣ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਹੈ?
ਮੈਂ ਨਾ ਕਦੇ ਵੀ ਆਪਦੀ ਕੋਈ ਵੀ ਚੀਜ਼ ਕਿਸੇ ਨਾਲ ਨਾ ਸ਼ੇਅਰ ਨਹੀਂ ਕਰਦੀ ਤੇ ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ ਜਦੋਂ ਕੋਈ ਮੇਰੀ ਚੀਜ਼ ਪਾਉਂਦਾ।
ਅੱਛਾ ਅਰਪਣ, ਤੇ ਜਦੋਂ ਤੂੰ ਕਿਸੇ ਦੀਆਂ ਚੀਜ਼ਾਂ ਪਾਉਣੀਆਂ ਉਦੋਂ ਸ਼ੇਅਰ ਕਰਨ ਨੂੰ ਤਾਂ ਕਿਸੇ ਦਾ ਵੀ ਜੀ ਨਹੀਂ ਕਰਦਾ ਹੁੰਦਾ। ਤੂੰ ਮੇਰੀ ਚੁੰਨੀ ਲੈ ਲਈ, ਮੈਂ ਤਾਂ ਨਹੀਂ ਬੋਲੀ ਹੈ। ਪੱਚੀ ਸੌ ਦਾ ਤੂੰ ਮੇਰਾ ਸੂਟ ਲੈ ਲਿਆ, ਮੈਂ ਤਾਂ ਨਹੀਂ ਬੋਲੀ। ਫਿਰ ਤੂੰ ਮੇਰਾ ਪਰਸ ਲੈ ਲਿਆ, ਮੈਂ ਤਾਂ ਵੀ ਨਹੀਂ ਬੋਲੀਗੀ। ਤੇ ਤੇਰੀਆਂ ਚੱਪਲਾਂ ਕਿੰਨੇ ਦੀਆਂ ਨੇ?
ਤੁਸੀਂ ਖਰੀਦਣੀ ਆ ਭਾਬੀ? ਤੁਸੀਂ ਕੀ ਕਰਨਾਗਾ?
ਤੂੰ ਦੱਸ ਤਾਂ ਸਹੀ ਕਿੰਨੇ ਦੀਆਂ ਨੇ?
ਪੰਜ ਸੌ ਦੀਆਂ ਆਈਆਂ।
ਲੈ ਵੇਖ ਲਾ, ਤੇਰੀਆਂ ਚੱਪਲਾਂ ਤਾਂ ਆਈਆਂ ਪੰਜ ਸੌ ਦੀਆਂ ਤੇ ਮੇਰਾ ਤੂੰ ਸੱਤ ਹਜ਼ਾਰ ਦਾ ਸਮਾਨ ਲੈ ਗਈ ਆ, ਮੈਂ ਤਾਂ ਬੋਲੀ ਨੀ ਗੀ।
ਦੇਖ ਲਓ ਮੰਮੀ, ਭਾਬੀ ਮੇਰੇ ਨਾਲ ਕਿਵੇਂ ਟਰੀਟ ਕਰਦੇ ਆ।
ਤੇ ਸਹੀ ਕਿਹਾ ਭਾਬੀ ਨੇ, ਕੁਛ ਗਲਤ ਨਹੀਂ ਕਿਹਾ ਪੁੱਤ, ਸਹੀ ਗੱਲ ਆ ਫਿਰ।
ਮੰਮੀ, ਮੈਂ ਤੁਹਾਡੀ ਧੀ ਆ ਤੇ ਭਾਬੀ ਨੂੰਹ ਆ।
ਤੇ ਤੇ ਕੋਈ ਨਾ ਫਿਰ ਇਹਨੂੰ ਮੈਂ ਧੀ ਬਣਾ ਕੇ ਲਿਆਈ ਆ, ਨੂੰਹ ਬਣਾ ਕੇ ਨਹੀਂ। ਮੈਨੂੰ ਤੁਸੀਂ ਦੋਨੇ ਇੱਕੋ ਜਿਹੀਆਂ ਅਰਪਣ, ਇੱਥੇ ਤੂੰ ਗਲਤ ਹੈ ਪੁੱਤ। ਜੇ ਕਿਸੇ ਨੂੰ ਚੀਜ਼ ਲਈ ਹੋਵੇ ਨਾ ਕਿਸੇ ਤੋਂ, ਤੇ ਉਹਨੂੰ ਦੇਣੀ ਵੀ ਸਿੱਖੀ ਦੀ ਹੁੰਦੀ ਆ, ਦਿਲ ਵੱਡਾ ਰੱਖੀਦਾ। ਤੂੰ ਤਾਂ ਉਹਦੀ ਹਰੇਕ ਚੀਜ਼ ਤੇ ਕਬਜ਼ਾ ਕਰੀ ਜਾਂਦੀ ਆ। ਉਹਦੀ ਮਾਂ ਉਹਨੂੰ ਕਿੰਨੇ ਚਾਅ ਨਾਲ ਚੀਜ਼ ਲੈ ਕੇ ਦਿੰਦੀ ਆ, ਤੂੰ ਸਾਰੀ ਇਹ ਤੋਂ ਖੋਹ ਲੈਂਦੀ ਆ। ਤੇ ਤੇਰੀਆਂ ਇੱਕ ਚੱਪਲਾਂ ਸੀ, ਉਹਦੇ ਪਿੱਛੇ ਵੀ ਤੂੰ ਟੱਪੀ ਜਾਂਦੀ ਆ।
ਹੂੰ ਹੁਣ ਇੱਕ ਗੱਲ ਮੇਰੀ ਸੁਣ ਲੈ ਅਰਪਣ, ਜੇ ਆਪਾਂ ਚੀਜ਼ ਕਿਸੇ ਨੂੰ ਦੇਣੀ ਨਹੀਂ ਨਾ ਜਾਣਦੇ, ਆਪਣਾ ਦਿਲ ਨਹੀਂ ਨਾ ਵੱਡਾ ਹੈਗਾ, ਤੇ ਫਿਰ ਕਿਸੇ ਦੀ ਚੀਜ਼ ਲਓ ਵੀ ਨਾ। ਤੇ ਕਈ ਵਾਰ ਕਿਸੇ ਦਾ ਮਨ ਹੁੰਦਾ ਏ, ਉਹਨਾਂ ਦੀਆਂ ਚੀਜ਼ਾਂ ਦੇ ਵਿੱਚ ਦਿਲ ਹੁੰਦਾ ਵੀ ਉਹਨਾਂ ਨੂੰ ਪਸੰਦ ਹੁੰਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਦੂਜੇ ਦਾ ਜੀ ਕਰੇ ਤਾਂ ਚੱਕ ਕੇ ਲੈ ਜਾਓ। ਪਰ ਇਹ ਬਹੁਤ ਸਾਰੀਆਂ ਜਿਹੜੀਆਂ ਨਨਾਣਾਂ ਨੇ ਨਾ, ਉਹ ਬਹੁਤ ਸਾਰੀਆਂ ਐਂ ਕਰਦੀਆਂ ਨੇ ਵੀ ਹਰੇਕ ਚੀਜ਼ ਆ ਪੇਕਿਆਂ ਦੇ ਉੱਤੇ। ਠੀਕ ਆ, ਤੈਨੂੰ ਲੱਗਦਾ ਵੀ ਮੈਂ ਇੱਥੋਂ ਚੀਜ਼ ਲੈਣੀ ਆ, ਠੀਕ ਆ, ਤੂੰ ਲੈ ਜੇ ਤੈਨੂੰ ਪਸੰਦ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੂੰ ਮੇਰੀਆਂ ਹੀ ਸਾਰੀਆਂ ਚੀਜ਼ਾਂ ਚੱਕ ਕੇ ਲਈ ਜਾਵੇਂ।
ਹਾਂ, ਵੀ ਜਿਹੜੀ ਚੀਜ਼ ਤੈਨੂੰ ਸੋਹਣੀ ਲੱਗਦੀ ਆ ਤੂੰ ਉਹ ਲੈ ਲੈਨੀ ਆ। ਹਰੇਕ ਨਨਾਣ ਦਾ ਇਹ ਹਿਸਾਬ ਹੁੰਦਾ ਵੀ ਉਹ ਚੀਜ਼ ਭਾਬੀ ਮੈਨੂੰ ਦੇ ਦੇ, ਪਰ ਤੂੰ ਇਉਂ ਨਹੀਂ ਸੋਚਦੀ ਵੀ ਉਹਦਾ ਕਿੰਨਾ ਜੀ ਕਰਦਾ ਹੋਊਗਾ ਉਹ ਚੀਜ਼ ਵਾਸਤੇ।
ਮੇਰਾ ਵੀ ਆਈ ਮਨ ਦੁਖੀ ਹੁੰਦਾ ਅਰਪਣ, ਜਦੋਂ ਜਿਹੜੀ ਚੀਜ਼ ਮੈਨੂੰ ਪਸੰਦ ਹੁੰਦੀ ਹੈ ਤੇ ਤੂੰ ਚੱਕ ਕੇ ਲੈ ਜਾਨੀ ਆ। ਤੇ ਜੇ ਭਾਂਡੇ ਦਾ ਮੂੰਹ ਖੁੱਲਾ ਹੁੰਦਾ ਨਾ, ਤੇ ਖਾਣਾ ਤਾਂ ਆਪ ਹੀ ਹੁੰਦਾ ਬੰਦੇ ਨੇ, ਮਾੜਾ ਜਿਹਾ ਹਿਸਾਬ ਨਾਲ ਖਾਵੇ।
ਠੀਕ ਹੈ ਭਾਬੀ, ਸਮਝ ਗਈ ਮੈਂ।
ਜੇ ਜੇਰਾ ਨਹੀਂ ਨਾ ਹੁੰਦਾ ਦੇਣ ਦਾ ਚੀਜ਼, ਤੇ ਫਿਰ ਕਿਸੇ ਦੀ ਲੈਣੀ ਵੀ ਨਹੀਂ ਚਾਹੀਦੀਗੀ।
ਤੇ ਜੇ ਲੈਨੇ ਆ ਤਾਂ ਫਿਰ ਉਹਨੂੰ ਦੇਣੀ ਵੀ ਸਿੱਖੋ, ਆਪਦਾ ਵੀ ਓਡਾ ਜੇਰਾ ਰੱਖੋ ਫਿਰ।
ਠੀਕ ਹੈ ਭਾਬੀ, ਸਮਝ ਗਈ। ਠੀਕ ਹੈ।
ਚੱਲ ਬਹਿ ਜਾ, ਹੁਣ ਮੈਂ ਚਾਹ ਲੈ ਕੇ ਆਉਣੀ ਤੇਰੇ ਵਾਸਤੇ। ਆਹ ਲੈ ਲੈ ਚੱਪਲਾਂ, ਮੈਂ ਤਾਂ ਕੀ ਕਰਨੀਆਂ ਚੱਪਲਾਂ, ਮੇਰਾ ਤੇਰੇ ਵਰਗਾ ਦਿਲ ਨਹੀਂ ਹੈਗਾ ਅਰਪਣ, ਮੇਰਾ ਦਿਲ ਬਹੁਤ ਵੱਡਾ ਏ।
ਚੱਲ ਕੋਈ ਨੀ ਭਾਬੀ, ਪਾ ਲਓ।
ਕਿਉਂ ਨਹੀਂ ਪੁੱਤ, ਗੱਲ ਨੂੰ ਸਮਝੀਦਾ ਹੁੰਦਾ। ਜੇ ਆਪਾਂ ਕਿਸੇ ਨੂੰ ਚੀਜ਼ ਹਰੇਕ ਤੂੰ ਉਹ ਤੋਂ ਖੋਹ ਲੈਨੀ ਤੇ ਫਿਰ ਦੇਣ ਦਾ ਵੀ ਜੇਰਾ ਰੱਖ। ਇੱਥੇ ਆ ਕੇ ਤਾਂ ਫਿਰ ਆਪਣੇ ਫਰਕ ਪੈ ਜਾਂਦੇ। ਮੈਨੂੰ ਤਾਂ ਤੁਸੀਂ ਇੱਕੋ ਜਿਹੀਆਂ, ਨੂੰਹ ਵੀ ਉਹੋ ਜਿਹੀ, ਮੈਨੂੰ ਧੀ ਵੀ ਉਹੋ ਜਿਹੀ। ਜੇ ਮੈਂ ਨੂੰਹ ਨਾਲ ਵਿਤਕਰਾ ਕਰੀ ਜਾਊਂ ਫਿਰ ਉਹ ਨਹੀਂ ਟਾਈਮ ਪਾਸ ਹੁੰਦਾ।